ਕਾਂਗਰਸ ਦਾ ਆਪਦਾ ਹੀ ਨਹੀਂ ਪਤਾ ਕੀ ਹੋਈ ਜਾਂਦਾ। ਉੱਥੇ ਜਿੰਨੇ ਧੜੇ, 8 ਧੜੇ ਉੱਪਰ ਹੈ, ਸਾਰੇ ਲੀਡਰਾਂ ਦਾ ਅਲੱਗ, ਉਹ 8 ਧੜੇ ਹੀ ਸੇਮ ਥੱਲੇ ਹੈ ਗਰਾਊਂਡ ਤੇ। ਉਹ ਉਹਨਾਂ ਨੇ 8 ਲੀਡਰਾਂ ਨੇ ਥੱਲੇ ਆਪਦਾ ਇੱਕ ਇੱਕ ਲੀਡਰ ਹਰੇਕ ਹਲਕੇ 'ਚ ਲਾਇਆ ਹੋਇਆ। ਉਹ ਜੇ ਇੱਕ ਆਉਂਦਾ ਦੂਜਾ ਲੱਤਾਂ ਖਿੱਚਦਾ, ਦੂਜਾ ਆਉਂਦਾ ਤੀਜਾ, ਤਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਲੱਗੇ। ਕੋਈ ਮਤਲਬ ਜੇ ਕੋਈ ਸਭ ਤੋਂ ਅਨਡਿਸਿਪਲਨਡ ਪਾਰਟੀ ਹੈ ਨਾ, ਉਹ ਕਾਂਗਰਸ ਆ, ਜਿਹਦੇ 'ਚ ਡਿਸਿਪਲਨ ਹੀ ਹੈ ਨਹੀਂ, ਪਤਾ ਹੀ ਨਹੀਂ ਡਿਸੀਜਨ ਕਿੱਥੋਂ ਹੋਣਾ ਹੈ, ਕਿਹਨੂੰ ਮਿਲਣਾ ਹੈ, ਕਿਹਦੇ ਨਾਲ ਗੱਲ ਕਰਨੀ ਹੈ, ਕੁਛ ਨਹੀਂ ਹੈ। ਤਾਂ ਉਹ ਮੈਨੂੰ ਲੱਗਿਆ ਕਿ ਇਹ ਠੀਕ ਨਹੀਂ ਹੈ, ਵੀ ਇਹਦੇ ਵਿੱਚ ਫਿੱਟ ਨਹੀਂ ਬੈਠਦਾ। ਹੁਣ ਅਕਾਲੀ ਦਲ ਕਿਉਂ? ਮੈਂ ਸਾਰੀਆਂ ਚੀਜ਼ਾਂ ਜਦੋਂ ਅਸੀਂ ਵਾਚ ਆਊਟ ਕਰੀਆਂ ਤਾਂ ਦੇਖੋ, ਮੈਂ ਕੰਮਾਂ ਦੀ ਗੱਲ ਬਾਅਦ ਚ ਕਰਾਂਗਾ, ਪਹਿਲਾਂ ਜਿਹੜਾ ਸਭ ਤੋਂ ਮੈਨੂੰ ਪ੍ਰਭਾਵਿਤ ਚੀਜ਼ਾਂ ਲੱਗੀਆਂ ਦੋ ਚਾਰ। ਤੁਸੀਂ ਪਿੱਛੇ ਜਿਹੇ ਜਿੰਨੇ ਇਨਸੀਡੈਂਟ ਹੋਏ ਅਕਾਲੀ ਦਲ ਦੇ ਵਰਕਰਾਂ ਨਾਲ, ਤੁਸੀਂ ਦੇਖੋ ਵੀ ਅਕਾਲੀ ਦਲ ਸਾਰਾ ਇਕੱਠਾ ਹੋ ਕੇ ਵਰਕਰਾਂ ਦੀ ਲੜਾਈ ਲੜਿਆ। ਉਹਨਾਂ ਨੇ ਮੈਨੂੰ ਲੱਗਦਾ ਇੱਕ ਪੰਜੀ ਨਹੀਂ ਲੱਗਣ ਦਿੱਤੀ ਹੋਣੀ ਆਪਦੇ ਵਰਕਰ ਦੀ ਵੀ ਭਾਈ ਵੀ ਤੁਹਾਡੇ ਤੇ ਆ ਵਿਪਤਾ ਆ ਗਈ, ਵਕੀਲ ਆਪ ਕਰੋ। ਨਹੀਂ, ਉਹਨਾਂ ਦੀਆਂ ਵਕੀਲਾਂ ਦੀਆਂ ਟੀਮਾਂ ਦਿੱਲੀ, ਚੰਡੀਗੜ੍ਹ, ਸੁਪਰੀਮ ਕੋਰਟ ਤੱਕ ਰਾਤੋਂ ਰਾਤ ਟੀਮਾਂ ਲਾ ਕੇ, ਉਹ ਜਿਵੇਂ ਕੰਚਨਪ੍ਰੀਤ ਜੀ ਵਾਲਾ ਕੇਸ ਆਪਾਂ ਦੇਖਿਆ, ਇਹਨਾਂ ਨੇ 3 FIR ਝੂਠੀਆਂ ਕੀਤੀਆਂ, ਇਹਨਾਂ ਨੇ ਅਰੈਸਟ ਪਾਈ, ਉਹਨਾਂ ਨੇ ਤਰਨਤਾਰਨ ਕੋਰਟ 'ਚੋਂ ਸਟੇ ਲਿਆ, ਇਹਨਾਂ ਨੇ ਉਹਨੂੰ ਅਰੈਸਟ ਕਰਨ ਵਾਸਤੇ ਫਿਰ ਇੱਕ ਝੂਠਾ ਪਰਚਾ ਹੋਰ ਦਰਜ ਕੀਤਾ ਚੌਥਾ, ਉਹਨਾਂ ਨੇ ਫਿਰ ਉਹਦੀ ਪ੍ਰੋਸੀਡਿੰਗ ਸਟੇ ਕਰਵਾਈ। ਫਿਰ ਇਹਨਾਂ ਨੇ ਧੱਕੇ ਨਾਲ ਉਹ ਜਦੋਂ ਸਾਰੇ ਮੀਡੀਆ 'ਚ ਆਇਆ ਕਿ ਉਹ ਸਿਰ ਪੈਰ ਢੱਕ ਕੇ ਲੈ ਕੇ ਗਏ ਵੀ ਉਹਨਾਂ ਦੇ ਵਕੀਲਾਂ ਨੂੰ ਪਤਾ ਨਾ ਲੱਗੇ, ਅਸੀਂ ਜਲਦੀ ਜਲਦੀ ਪੇਸ਼ ਕਰਕੇ ਲੈ ਜਾਈਏ। ਉਸ ਤੋਂ ਬਾਅਦ ਉਹਨਾਂ ਨੇ ਫਿਰ ਹਾਈ ਕੋਰਟ 'ਚ ਜਾ ਕੇ ਉੱਥੋਂ ਆਦੇਸ਼ ਕਰਵਾਇਆ ਕਿ ਜਦੋਂ ਤੱਕ ਕੰਚਨਪ੍ਰੀਤ ਦੇ ਵਕੀਲ ਨਹੀਂ ਪਹੁੰਚਦੇ, ਕੇਸ ਤੇ ਸੁਣਵਾਈ ਨਹੀਂ ਹੋਊਗੀ। ਤੇ ਤੁਸੀਂ ਦੇਖੋ ਰਾਤ ਨੂੰ 8 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਕੋਰਟ ਖੁਲਵਾ ਕੇ ਆਪਦੇ ਵਰਕਰ ਨੂੰ ਇਨਸਾਫ ਲੈ ਕੇ ਦਿੱਤਾ, ਉਹਨੂੰ ਬਾਇੱਜ਼ਤ ਘਰੇ ਲੈ ਕੇ ਆਏ। ਤਾਂ ਇਸ ਤੋਂ ਮੈਨੂੰ ਲੱਗਦਾ ਹੀ ਨਹੀਂ ਕੋਈ ਇਹ ਲੜਾਈ ਲੜ ਸਕਦਾ। ਸਭ ਤੋਂ ਵੱਡੀ ਲੜਾਈ ਤਾਂ ਇਹ ਹੈ ਵੀ ਜਿਹੜਾ ਵਰਕਰ, ਜਿਹੜਾ ਵੀ ਕਾਰਿਆਕਰਤਾ ਤੁਹਾਡੇ ਪਿੱਛੇ ਆਪਦੀ ਜਾਨ ਦੀ ਬਾਜੀ ਲਾ ਕੇ ਲੜ ਰਿਹਾ। ਹੁਣ ਸਾਡੇ ਵਰਗੇ ਅਸੀਂ 13-13 ਸਾਲ ਕੰਮ ਕੀਤਾ, ਸਾਡੇ ਨਾਲ ਕੋਈ ਮਸਲਾ ਹੀ ਨਹੀਂ ਸੀ, ਬਿਨਾਂ ਗੱਲ ਤੋਂ ਚੱਕ ਕੇ ਬਾਹਰ ਮਾਰੋ, ਪਰਚੇ ਕਰਤੇ। ਹੋਰ ਬੜੇ ਮੰਤਰੀ MLA ਜਿਨ੍ਹਾਂ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ, ਜਿਵੇਂ ਸਿੰਗਲਾ ਸਾਹਿਬ ਜੀ, ਉਹ ਜੀ ਇਹਨਾਂ ਨੇ ਭ੍ਰਸ਼ਟਾਚਾਰ ਕਰਿਆ, ਮੈਂ ਆਪ ਵੀਡੀਓ ਦੇਖੀਆਂ, ਉਹ ਕਲੀਨ ਚਿੱਟਾਂ ਦੇਤੀਆਂ, ਹਨਾ।